इसका अगर रेट की बात करें तो आपसे कम से कम कितने में शुरू हो जाता है और हाईएस्ट कितने?
रेट ये 3 रुपए से स्टार्ट होता है, ये 35 रुपए तक जाता है।
3 रुपए से 35 तक।
35।
ठीक है, यानी कि हम बात करें जो जिन हमारे भाइयों को घर में लगाना हो या किसी ने नया काम शुरू करना हो, है ना, तो वो आपसे डायरेक्ट मंगवा सकता है।
जी जी जी। जी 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 जी। बिल्कुल बिल्कुल।
ਭਰਾਵੋ, ਜੇਕਰ ਤੁਸੀਂ ਘਰੇ ਲਵਾਉਣ ਲਈ ਮੰਗਵਾਉਣਾ ਤਾਂ ਵੀ ਤੁਸੀਂ ਆਪਦੀ ਕੋਠੀ ਇਹਨਾਂ ਨੂੰ ਸਾਈਜ਼ ਦੱਸ ਕੇ ਮੰਗਵਾ ਸਕਦੇ ਹੋਗੇ, ਤੇ ਜੇਕਰ ਤੁਸੀਂ ਕਿਸੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਇਸ ਟਾਈਮ ਮੈਂ ਗੌਰੀ ਸਟੋਨ ਸਪਲਾਇਰਸ ਵਾਲੇ ਵੀਰਾਂ ਕੋਲੇ ਖੜਾਂਗਾ, ਜਿੱਥੇ ਆਪਣੇ ਘਰਾਂ ਦੇ ਵਿੱਚ ਜਿਹੜਾ ਪੱਥਰ ਲੱਗਦਾ ਹੁੰਦਾਗਾ, ਹਨਾ, ਇਹ ਕਿਵੇਂ ਤਿਆਰ ਹੁੰਦਾ, ਕਿਵੇਂ ਕੱਟਿਆ ਜਾਂਦਾ, ਜਾਂ ਜਿਵੇਂ ਆਪਾਂ ਇਸ ਤਰੀਕੇ ਦਾ ਜਿਹੜਾ ਗ੍ਰੇਨਾਈਟ ਹੈਗਾ ਆਪਾਂ ਵਰਤਦੇ ਹਾਂ, ਯੂਜ਼ ਕਰਦੇ ਹਾਂ, ਇਹ ਜ਼ਮੀਨ ਦੇ ਵਿੱਚੋਂ ਕਿਸ ਤਰੀਕੇ ਆ ਜਿਹੜਾ ਬਾਈ ਨਿਕਲਦਾਗਾ ਤੇ ਕਿਵੇਂ ਇਹ ਕੱਟਿਆ ਜਾਂਦਾ, ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੇ ਆਹ ਇਹਦੇ ਵਿੱਚ ਵੇਸਟੇਜ ਆ ਗਈ। ਜਿਵੇਂ ਪੰਜਾਬ ਦੇ ਵਿੱਚ ਬਹੁਤੀਆਂ ਜਗ੍ਹਾ ਤੇ ਆਪਾਂ ਨੂੰ ਕਿਤੇ ਇਹੋ ਜਿਹੇ ਮਿਲ ਜਾਂਦੇ ਹੈਗੇ, ਇਹ ਸਾਰਾ ਇਹਨਾਂ ਕੋਲੇ ਵੇਸਟੇਜ ਆ ਤੇ ਆਪਣੇ ਨਾਲ ਖੜੇ ਨੇ। ਰਾਮ ਰਾਮ ਜੀ, ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ।
नमस्कार नमस्कार जी, नमस्कार। ਸਤਿ ਸ਼੍ਰੀ ਅਕਾਲ।
मैंने बोला आपका भी हो जाए, हमारा भी हो जाए, जो पंजाब के लोग बैठे हैं।
जी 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 बिल्कुल।
बिल्कुल जी। तो जी आप का जो ये स्टोन का काम है, है ना, इसमें कौन सी क्वालिटी का है?
जी जी बिल्कुल।
जैसे एक तो Kota stone हो जाता है जी, आपका कौन से नाम से है?
जी जी। ये अपना Nimbaheda Stone के नाम से आता है जी।
Nimbaheda Stone के नाम से,
ये चित्तौड़गढ़ है अपना राजस्थान में, उससे 30 किलोमीटर दूर है अपना Nimbaheda Stone.
ठीक है जी,
तो वहाँ पे अपना है ये पूरा कारोबार। ये अपना इसके अंदर ये आता है माल, टोटल साइजें मिल जाएगी आपको।
ठीक है
इसके अंदर दोनों साइड वाला आता है।
ठीक है।
Kota stone में आपको एक साइड का मिलेगा, इसमें दोनों साइड वाला मिलेगा।
हाँ, इसमें दोनों साइड वाला मिलेगा,
हाँ, जैसा चाहे आप लगा सकते हैं इसको।
ठीक है। इसका अगर रेट की बात करें तो आपसे कम से कम कितने में शुरू हो जाता है और हाईएस्ट कितने?
रेट ये 3 रुपए से स्टार्ट होता है, ये 35 रुपए तक जाता है।
3 रुपए से 35 तक, ठीक है।
35 तक।
यानी कि हम बात करें जो जिन हमारे भाइयों को घर में लगाना हो या किसी ने नया काम शुरू करना हो, है ना, तो वो आपसे डायरेक्ट मंगवा सकता है।
जी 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 बिल्कुल बिल्कुल।
ਭਰਾਵੋ, ਜੇਕਰ ਤੁਸੀਂ ਘਰੇ ਲਵਾਉਣ ਲਈ ਮੰਗਵਾਉਣਾ ਤਾਂ ਵੀ ਤੁਸੀਂ ਆਪਦੀ ਕੋਠੀ ਇਹਨਾਂ ਨੂੰ ਸਾਈਜ਼ ਦੱਸ ਕੇ ਮੰਗਵਾ ਸਕਦੇ ਹੋਗੇ, ਤੇ ਜੇਕਰ ਤੁਸੀਂ ਕਿਸੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਹੈਗਾ, ਹਨਾ, ਤਾਂ ਵੀ ਤੁਸੀਂ ਆਹ ਜਿਹੜੇ ਇਹਨਾਂ ਦੇ ਨੰਬਰ ਨੇਗੇ ਆਪਾਂ ਤੁਹਾਨੂੰ ਉੱਪਰ ਪਾ ਦਾਂਗੇ ਬਾਈ, ਇਹਨਾਂ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਆ ਜਾਓ, ਤੁਹਾਨੂੰ ਹੁਣ ਆਪਾਂ ਬਾਈ ਅੱਗੇ ਦਿਖਾਉਣੇ ਆਗੇ ਵੀ ਅੱਗੇ ਅੰਦਰ ਫੈਕਟਰੀ 'ਚ ਕੀ ਹੁੰਦਾ। ਜਿਵੇਂ ਆਪਾਂ ਗੱਲ ਕਰੀਏ ਭਰਾਵੋ ਵੀ ਆਪਣੀ ਨਾ ਕੰਧਾਂ ਦੇ ਉੱਪਰ ਲੱਗਦਾਗਾ, ਜੱਗੀ ਆਹ ਮਾੜਾ ਖਿੱਚ ਕੇ ਦਿਖਾਈ ਇੱਧਰ ਨੂੰ ਉਰਲੇ ਪਾਸੇ ਕਰੀ। ਤੇ ਜਿਵੇਂ ਆਹ ਚੀਜ਼ ਆਪਾਂ ਆਪਣੀਆਂ ਕੰਧਾਂ ਦੇ ਉੱਪਰ ਲਗਾਉਣੇ ਆਗੇ ਤੇ ਹਾਂਜੀ ਠੀਕ ਹੈ। ਤੇ ਆਹ ਤੁਸੀਂ ਲਾ ਲਓ ਵੀ ਥਰਡ ਕਲਾਸ ਦੀ ਕੁਆਲਿਟੀ ਹੈਗੀ, ਜਿਹੜਾ ਇਹਦਾ ਰੇਟ ਹੈਗਾ, ਹਨਾ, ਤੇ ਆਹ ਚੀਜ਼ ਆਪਣੇ ਜਿਵੇਂ ਕੰਧਾਂ ਤੇ ਆਪਾਂ ਲਾਉਣੀ ਹੈਗੀ, ਜਿਵੇਂ ਆਹ ਵੀ ਪਿਆ, ਇਹ ਸਿਰਫ ਇੱਥੋਂ ਤੁਹਾਨੂੰ 5 ਰੁਪਈਏ ਫੁੱਟ ਪਊਗਾ। ਤੇ ਨਾ ਇਹ ਜਿਹੜਾ ਸਟੋਨ ਆ, ਇਹ Nimbaheda Stone ਹੈ, Nimbaheda Stone ਹੈ ਤੇ ਚਿੱਤੌੜਗੜ੍ਹ ਦੇ ਪਾਸ। ਤੇ ਇੱਕ ਆਪਾਂ ਨੂੰ ਕਹਿੰਦੇ ਆ Kota stone, ਤੇ ਇਹ Nimbaheda Stone ਹੈਗਾ। ਤੇ ਇੱਥੇ ਕੁਆਲਿਟੀ ਹੈਗੀ ਜਿਹੜੀ ਤੁਹਾਨੂੰ ਬਹੁਤ ਪ੍ਰਕਾਰ ਦੀ ਕੁਆਲਿਟੀ ਮਿਲ ਜਾਣੀ ਆ, ਤੇ ਜਿਹੜਾ ਰੇਟ ਹੈਗਾ ਇਹਦਾ ਬਹੁਤ ਵਧੀਆ ਮਿਲ ਜਾਣਾਗਾ, ਬਹੁਤ ਜ਼ਿਆਦਾ ਆਪਾਂ ਕਹੀਏ ਵੀ ਤੁਹਾਨੂੰ ਪੜਤੇ ਦੇ ਵਿੱਚ ਰੇਟ ਪੈਣਾ।
ਤੇ ਜਿਹੜਾ ਇਹ ਆ ਭਰਾਵੋ, ਇਹ ਆ ਗਿਆ 15 ਰੁਪਏ ਫੁੱਟ। ਤੇ ਇਹਨੂੰ ਆਪਾਂ ਦੀਵਾਰਾਂ ਲਈ ਵੀ ਵਰਤ ਸਕਦੇ ਆਂਗੇ, ਹਨਾ? ਹਨਾ, ਪਿਛਲੀ ਸਾਈਡ ਡਿਜ਼ਾਈਨ ਹੈ ਇਸਕਾ, ਹਨਾ? ਬਿਲਕੁਲ ਠੀਕ ਹੈ। ਇਹ 15 ਰੁਪਏ ਫੁੱਟ ਪੈਂਦਾ ਗਾ, ਉਹ ਪੈਂਦਾ ਸੀ 5 ਰੁਪਏ। ਤੁਸੀਂ ਲਾ ਲਓ ਵੀ ਆਪਾਂ ਨੂੰ ਉੱਥੇ 5 ਰੁਪਏ ਫੁੱਟ ਵਾਲਾ ਜਿਹੜਾ ਗਾ, ਉਹੀ ਆਪਾਂ ਨੂੰ ਉੱਥੇ 20 20, 25 25, 30 30 ਰੁਪਏ ਬਾਈ ਜਿਹੜਾ ਵਿਕ ਰਿਹਾ। ਤੇ ਜਿਹੜਾ ਆਹ ਇਹਨੂੰ ਆਪਾਂ ਬਾਈ ਜਿਹੜੀਆਂ ਆਪਣੀਆਂ ਪੌੜੀਆਂ ਨੇ, ਹਨਾ, ਆਪਣੀਆਂ ਪੌੜੀਆਂ ਦੇ ਲਈ ਵੀ ਵਰਤ ਸਕਦੇ ਆਂਗੇ। ਜੋ ਆਗੇ ਪੜਾ ਜੋ ਗਰਾਊਂਡ 'ਤੇ ਲਗਾने के लिए आ जाओ, जैसे जे है, जे ग्राउंड पे लगाने के लिए आ गया है ना।
ये 15 रुपये फुट है।
ਠੀਕ ਹੈ, ਇਹ ਭਰਾਵੋ 15 ਰੁਪਏ ਫੁੱਟ ਹੈ। ਤੁਸੀਂ ਉਰੋਂ
16 इंटू 22।
16 ਇੰਟੂ 22 ਦਾ ਇਹਦਾ ਸਾਈਜ਼ ਆ ਤੇ ਇਹ 15 ਰੁਪਏ ਫੁੱਟ ਹੈ। ਤੁਸੀਂ ਕਿਤੇ ਆਮ ਵੀ ਨਾਰਮਲ ਪਤਾ ਕਰਨ ਜਾਓਗੇ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਤੁਹਾਨੂੰ 30 ਰੁਪਈਆਂ ਤੋਂ ਘੱਟ ਕੋਈ ਕਿਸੇ ਨੇ ਦੇਣਾ ਹੀ ਨਹੀਂ ਹੈਗਾ। ਇਹ ਮੈਂ ਇਹਨਾਂ ਨਾਲ ਗੱਲ ਕਰੀ ਹੈਗੀ ਤੁਹਾਡੇ ਮਾਧਿਅਮ ਰਾਹੀਂ। ਤੇ ਇਹ ਇੱਥੇ ਸੇਠ ਜੀ ਦੇ ਬੇਟੇ ਨੇਗੇ।
इसमें एक बेस्ट क्वालिटी और है, इसमें एक बेस्ट क्वालिटी और है, 20 रुपये फुट पड़ेगा अपने को।
ਠੀਕ ਹੈ ਵੀ ਕੋ ये कितना है?
ये वाला सर, ये वाला आप देखिए, ये वाला ये 20 रुपये फुट पड़ेगा, इसमें दोनों साइड आएगा पैनल कौन
अच्छा ठीक है, ये कितने रुपये पड़ेगा? ਠੀਕ ਹੈ, ਇਹ ਭਰਾਵੋ 20 ਰੁਪਏ ਫੁੱਟ ਪੈਂਦਾ ਤੇ ਇਹਦੀ ਦੋਨੋਂ ਸਾਈਡ ਤੁਸੀਂ ਦੇਖ ਲਓ ਵੀ ਬੈਸਟ ਕੁਆਲਿਟੀ ਆ ਗਈ।
इसको साइड में से लीजिए, साइड में से लीजिए, साइड में से लीजिए।
ਤੇ ਹਾਂਜੀ ਹਾਂਜੀ ਬਿਲਕੁਲ। ਤੇ ਦੇਖ ਲਓ ਬਾਈ ਪੂਰਾ ਵਧੀਆ, ਆਪਾਂ ਕਹੀਏ ਵੀ ਕਿਵੇਂ ਵੀ ਤੁਸੀਂ ਫਰਸ਼ ਤੇ ਇਹਨੂੰ ਯੂਜ਼ ਕਰਨਾਗਾ ਤਾਂ ਬਹੁਤ ਵਧੀਆ ਯੂਜ਼ ਕਰ ਸਕਦੇ ਹੋ। ਤੇ ਇਹਦੀਆਂ ਦੋਨੇ ਸਾਈਡਾਂ ਤੇ ਅਲੱਗ-ਅਲੱਗ ਜਿਹੜੀ ਡਿਜ਼ਾਈਨਿੰਗ ਆ ਗਈ, ਤੁਸੀਂ ਦੋਨੇ ਸਾਈਡਾਂ ਦੇ ਵਿੱਚੋਂ ਕੋਈ ਵੀ ਵਰਤ ਸਕਦੇ ਹੋਗੇ।
और गोदाम के लिए चाहिए तो ये है, गोदाम के लिए अगर ट्रैक्टर वैक्टर चढ़ाना हो ना तो उस पर ये फर्श लगेगा।
ਆਪਕਾ ਇਸ ਕਿਸ ਕੇ ਲਈ? ਹਾਂ ਹਾਂ ਹਾਂ, ਠੀਕ ਹੈ। ਕਹਿੰਦੇ ਜੇ ਗੋਦਾਮ ਦੇ ਵਿੱਚ ਚੜਾਉਣਾ ਤਾਂ ਉਹਦੇ ਵੀ ਲਈ ਵੀ ਤੁਹਾਨੂੰ ਆਪਾਂ ਦਿਖਾਉਣੇ ਹੈਗੇ।
ये मोटा माल है,
ਠੀਕ ਹੈ, ਆਹ ਮੋਟੇ ਵਾਲਾ ਆ ਗਿਆ ਬਾਈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਬਰੀਕ ਵੀ ਹੁੰਦਾ, ਉਦੋਂ ਮੋਟਾ ਵੀ ਹੁੰਦਾ, ਉਦੋਂ ਮੋਟਾ ਵੀ ਹੁੰਦਾ। ਜਿਵੇਂ ਗੋਦਾਮ ਦੇ ਵਿੱਚ ਆਪਣੇ ਕਈ ਵਾਰ ਵਜਨ ਵੁਜਨ ਵਾਲਾ ਕੰਮ ਹੁੰਦਾਗਾ ਤਾਂ ਉੱਥੇ ਬਾਈ ਜੀ ਆਹ ਚੀਜ਼ਾਂ ਲੱਗ ਜਾਂਦੀਆਂ ਨੇ। ਇਹ ਮੋਟਾ, ਇਹ ਕਿਤਨਾ?
15।
ਇਹ ਵੀ ਬਾਈ ਤੁਹਾਨੂੰ 15 ਰੁਪਏ ਫੁੱਟ ਪਊਗਾ ਸਿਰਫ, ਜੇ ਆਪਾਂ ਕਹੀਏ। ਲੋ ਜੇ ਸਾਰਾ ਇੱਕ ਹੀ ਹੈ ਨਾ?
हाँ, एक ही माल है।
हाँ, ये सारा एक ही है। तो अगर कोई करेंगे, जैसे किसी ने पंजाब को मंगवाना हो आपसे कोई भी सामान, है ना, तो किसी का आपको ऑर्डर आए तो उनको कितनी पेमेंट आपको सेंड करनी पड़ेगी?
जी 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 जी
मान लो कितने परसेंट पेमेंट आपको सेंड करनी पड़ेगी?
सर, ऐसा रहता है कि 50% तो आपको एडवांस रहना पड़ेगा।
हाँ, 50% तो देना ही पड़ेगा, ठीक है।
उसके बाद अपन गाड़ी वाड़ी लगा देंगे, पूरी लोड होने के बाद में जो भी बिल बनता है अपना, वो आप यहाँ से रवाना आप डालेंगे अकाउंट में, तो अपन यहाँ से गाड़ी वाले की बात करा देंगे सामने और उसको रवाना कर देंगे।
हाँ हाँ, ठीक है।
मतलब फुल एडवांस ही रहेगा।
ऐसा नहीं हो सकता कि जैसे 50% पेमेंट जहाँ पर डाल दी, उसके बाद आपकी गाड़ी उधर जाती है, आपका माल उतरने से पहले या माल उतरने से पहले आपको पेमेंट इधर ट्रांसफर हो जाए?
जी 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 जी, वो आपका बहुत ज़्यादा दूर पड़ता है ना सेठ, इसलिए दूर पड़ता है।
हाँ, पंजाब दूर पड़ता है ना।
अगर अपन पास में होता तो ऐसा भी कर सकते।
अगर कोई हमारे चैनल के माध्यम से आपके साथ ऐसा करना चाहे तो आप बेझिझक हमारे रेफरेंस पर कर सकते हैं, क्यों कई बार क्या होता है ना।
जी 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 बिल्कुल।
ਬਾਕੀ ਭਰਾਵੋ ਮੈਂ ਤੁਹਾਨੂੰ ਦੱਸਦਾ ਵੀ ਪਾਰਟੀ ਜਮਾ ਇੱਕ ਨੰਬਰ ਹੈ। ਅਸੀਂ ਖੜੇ ਇਹਨਾਂ ਦੇ ਡੈਡੀ ਨਾਲ ਗੱਲਬਾਤ ਕੀਤੀ ਹੈ ਨਾ, ਆਪਾਂ ਨੂੰ ਬੰਦਾ ਦੇਖਣ ਤੋਂ ਪਤਾ ਲੱਗ ਜਾਂਦਾ ਵੀ ਕਿਵੇਂ ਨੇ। ਆਪਾਂ ਜਿਵੇਂ ਤੁਹਾਨੂੰ ਮਹਾਰਾਸ਼ਟਰ ਵਾਲਿਆਂ ਦੀ ਵੀਡੀਓ ਪਾਈ ਸੀਗੀ ਚਾਦਰ ਵਾਲਿਆਂ ਦੀ, ਉਸੇ ਤਰ੍ਹਾਂ ਵਧੀਆ ਜੈਨੂਅਨ ਪਰਿਵਾਰ ਆ।
ਤੁਸੀਂ ਬੇਝਿਜਕ ਹੋ ਕੇ ਪੇਮੈਂਟ ਕਰ ਵੀ ਸਕਦੇ ਹੋ। ਬਾਕੀ ਚਾਹੇ ਮੈਨੂੰ ਕਰ ਲਿਓ ਫੋਨ, ਕੋਈ ਦਿੱਕਤ ਨਹੀਂ ਹੈਗੀ। ਆਪਣੇ ਇੱਥੇ ਲੋਕਲ ਵੀ ਬੰਦੇ ਹੋਰ ਬਹੁਤ ਨੇਗੇ, ਜਾਣਕਾਰ ਨੇਗੇ ਨਿੰਬਹੇੜਾ ਤੇ ਨੀਮਚ ਦੇ ਵਿੱਚ।
ऐसा है कि एक दो गाड़ी का अपन काम करेंगे तो अपन भी बंदा समझ जाएंगे सामने वाला, तो फिर कोई दिक्कत नहीं, अपन क्रेडिट भी कर सकते हैं, कोई दिक्कत नहीं है।
हाँ हाँ हाँ, बिल्कुल जी बिल्कुल। ਦੂਜਾ ਆਨ ਕਰੀ। ठीक है, जैसे किसी दुकानदार भाई ने करना हो आपके साथ, है ना?
हाँ, तो एक दो बार अपन व्यापार करेंगे तो आपस में समझ जाएंगे एक दूसरे को, तो उसमें अपन फिर क्रेडिट भी कर सकते हैं, कोई दिक्कत नहीं है।
ਬਿਲਕੁਲ ਬਿਲਕੁਲ। ਹਾਂ, ਵੀ ਜਿਵੇਂ ਕੋਈ ਆਪਣਾ ਕਹਿ ਦਈਏ ਵੀ ਦੁਕਾਨਦਾਰ ਭਰਾ ਹੈਗਾ, ਕਿਸੇ ਵੀਰ ਨੇ ਆਪਦਾ ਕੰਮ ਸ਼ੁਰੂ ਕਰਨਾ ਹੈਗਾ ਨਾ, ਤਾਂ ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦਾ।
जी
ਅੱਗੇ ਦਿਖਾਈਏ ਜੀ ਹੋਰ ਕੀ ਕੀ ਹੈਗਾ ਆਪਣੇ ਕੋਲੇ।
जी।
ਬਿਲਕੁਲ। ਤੇ ਬਾਕੀ ਜਿਹੜੇ ਆਪਣੇ ਭਰਾਵਾਂ ਨੇ ਘਰਾਂ ਦੇ ਵਿੱਚ ਲਾਉਣਾ ਗਾ, ਤਾਂ ਉਹ ਵੀ ਤੁਸੀਂ ਨਾ ਡਾਇਰੈਕਟ ਸੰਪਰਕ ਕਰ ਸਕਦੇ ਹੋ। ਇਹ ਨੇ ਡੈਡੀ ਨੇ। ਰਾਮ ਰਾਮ ਜੀ। ਤੇ ਬਾਈ ਬਹੁਤ ਵਧੀਆ।
इनको माइंस में भी ले आना बाहर से।
हाँ हाँ, माइंस में भी, हाँ जी हाँ जी, उधर भी जाएंगे बिल्कुल। सबसे बढ़िया तो ना हमें आपका स्वभाव जो है बहुत बढ़िया लगा। नहीं बिल्कुल जी। ਤੇ ਆਜੋ ਭਰਾ ਦਿਖਾਉਣੇ। ये ऐसे पत्थर हैं जो जी माइंस से निकलते हैं या इससे बड़े भी निकलते हैं?
हाँ, ये ब्लॉक आता है, ये ब्लॉक लगभग यही साइज आती है।
ठीक है, जो अंदर जो साइज कट कर रहा है हम वहां पर देख सकते हैं।
जी जी जी, देखिए ना,
ਹਾਂ, ਆਜੋ ਭਰਾਵੋ ਤੁਹਾਨੂੰ ਉਹ ਦਿਖਾਉਣੇ ਆਗੇ ਬਾਈ। ਇਹ ਵੀਡੀਓ ਬਣਾਉਣ ਦਾ ਸਾਡਾ ਕੀ ਸੀਗਾ ਵੀ ਤੁਹਾਨੂੰ ਡਾਇਰੈਕਟ ਫੈਕਟਰੀ ਦੇ ਵਿੱਚੋਂ ਮਾਲ ਮਿਲੇ ਬਾਈ, ਜਿਹੜਾ ਤੁਸੀਂ ਆਪਦੇ ਘਰਾਂ ਦੇ ਲਈ, ਆਪਦੇ ਗੋਦਾਮਾਂ ਦੇ ਲਈ ਜਾਂ ਕਿਤੇ ਵੀ ਤੁਸੀਂ ਯੂਜ਼ ਕਰਨਾ ਜਾਂ ਕਿਸੇ किसके?
गौरी स्टोन सप्लायर के नाम से अपना, गौरी स्टोन सप्लायर।
हाँ, गौरी स्टोन्स के नाम से मैं आपका नंबर भी ऊपर डाल दूंगा।
जी जी जी
ਹਾਂ, ਗੌਰੀ ਸਟੋਨ ਦੇ ਨਾਮ ਤੇ ਆ ਬਾਈ ਜੀ, ਤੇ ਨਿੰਬਹੇੜਾ ਦੇ ਵਿੱਚ ਆ ਇਹ, ਚਿਤੌੜਗੜ੍ਹ ਤੋਂ ਨੀਮਚ ਰੋਡ ਦੇ ਉੱਪਰ ਆ ਜਾਂਦਾ। ਤੇ ਦੇਖੋ ਬੰਦੇ ਕੁਦਰਤ ਦੇ ਵੀ ਸ਼ੌਂਕੀ ਨੇਗੇ ਤੇ ਦਰਖਤ ਦੁਖਤ ਲਾਏ ਨੇ ਬਹੁਤ ਵਧੀਆ ਇਧਰਲੇ ਪਾਸੇ। ਤੇ ਜੀ ਇੱਕ तो ये हो गया आपका ਕਟਿੰਗ ਵਾਲਾ, है ਨਾ?
जी जी जी, ये आगे चल रहा है काम, बताएं
ਠੀਕ ਹੈ, ਤੇ ਦਿਖਾਉਣੇ ਆ ਬਾਈ ਤੁਹਾਨੂੰ, ਆ ਜਾਓ। ਜੇ ਚੱਲ ਰਹਾ ਹੈ ਨਾ? ਹਾਂ। ਤੇ ਇੱਥੇ ਬਾਈ ਇਸ ਤਰ੍ਹਾਂ ਜਿਹੜੇ ਟੁਕੜੇ ਨੇਗੇ ਇਹ ਕੱਟ ਕੱਟ ਕੇ ਇਹਨਾਂ ਨੂੰ ਲਾਈ ਜਾਂਦੇ ਹੈਗੇ। ਦੇਖੋ ਉਧਰਲੇ ਪਾਸੇ ਜਿਹੜਾ ਕਟਰ ਹੈਗਾ ਉਹ ਲੱਗਿਆ।
ना, आगे चलो, कोई दिक्कत नहीं, आगे चलो।
ਹੂੰ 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 ਲਓ ਜੀ,
हाँ
इस तरह से आप डिजाइन इसका कट करते हैं ना?
हाँ, ये साइज में हो जाता है,
हाँ हाँ हाँ, साइज में हो जाता है बिल्कुल जी।
ये सब पत्थर आता है, सब साइज में हो।
हाँ जी हाँ जी, बिल्कुल जी। आ जाओ जी। ते जो बड़ा पत्थर है उसे अंदर कट करते हैं, है ना?
हाँ, अंदर करता है।
ਹਾਂ, ਜਿਹੜਾ ਬਾਈ ਵੱਡਾ ਪੱਥਰ ਹੈਗਾ ਉਹਨੂੰ ਭਰਾਵੋ ਇਹ ਇੱਥੇ ਕੱਟ ਕਰਦੇ ਹੈਗੇ ਇਹਦੇ ਨਾਲ। ਆ ਜਾਓ। ਜਿਹੜਾ ਬਾਈ ਵੱਡਾ ਪੱਥਰ ਹੈਗਾ ਉਹ ਨਹੀਂ ਬੋਲ ਰਹਾ ਹੂੰ ਮੈਂ ਇਸਮੇਂ। ਜਿਹੜਾ ਬਾਈ ਵੱਡਾ ਪੱਥਰ ਹੈਗਾ ਉਹਨੂੰ ਇਹ ਇਸ ਤਰੀਕੇ ਬਾਈ ਇੱਥੇ ਕੱਟ ਕਰਦੇ ਹੈਗੇ। ਦੇਖੋ ਦੇਖੋ ਬਾਈ ਜੀ।
ये 2 फीट का साइज कट करता है, लंबाई में 2 फीट का साइज कट करता है ये।
ਠੀਕ ਹੈ।
वो 1.5 फीट का करता है।
ਅੱਛਾ, ਇਹ 2 ਫੁੱਟ ਦਾ ਕੱਟ ਕਰਦਾ ਗਾ, ਠੀਕ ਹੈ। ਤੇ ਜਿਹੜਾ ਆ ਇਧਰਲੇ ਪਾਸੇ ਕਟਰ ਹੈਗਾ, ਇਹ ਕਰਦਾ ਬਾਈ ਜੀ 1.5 ਫੁੱਟ ਦਾ। ਇਹ 1.5 ਫੁੱਟ ਦਾ ਕਰਦਾ ਹੈ।
1.5 ਫੀਟ।
ਤੇ ਦੇਖ ਲਓ ਬਾਈ, ਇਸ ਤਰੀਕੇ ਬਾਈ ਇਹ ਕੱਟ ਕਰਦੇ ਆ। ਹੋ ਗਿਆ ਜੀ, ਚਲਾਓਗੇ ਅਭੀ, ਚਲਾਏਂਗੇ ਇਸੇ? ਠੀਕ ਹੈ। ਆਹ ਦੇਖੋ ਬਾਈ। ਦੇਖ ਲਓ ਬਾਈ ਕਿੰਨਾ ਖੜਕਾ ਹੁੰਦਾ ਹੈਗਾ। ਤੇ ਲਓ ਜੀ ਭਰਾਵੋ, ਆਪਣੇ ਨਾ ਘਰਾਂ ਦੇ ਵਿੱਚ ਇੱਕ ਇਹਦੇ ਨਾਲ ਦਾ ਜਿਹੜਾ ਬਾਈ ਪੱਥਰ ਹੈਗਾ, ਉਹ ਲੱਗਦਾ ਹੁੰਦਾ ਗਾ। ਤੇ ਬਹੁਤੇ ਵੀਰਾਂ ਦੀ ਚਾਹ ਹੁੰਦੀ ਹੈਗੀ ਵੀ ਯਾਰ ਇਹ ਪੱਥਰ ਕਿਵੇਂ ਤਿਆਰ ਹੁੰਦਾ, ਕਿਵੇਂ ਨਿਕਲਦਾ, ਕਿਵੇਂ ਬਣਦਾ ਗਾ, ਹਨਾ। ਤਾਂ ਅੱਜ ਆਪਾਂ ਤੁਹਾਨੂੰ ਬਾਈ ਇਹਦੇ ਬਾਰੇ ਜਾਣਕਾਰੀ ਦਿੰਦੇ ਆ ਵੀ ਜਿਹੜੇ ਆਹ ਤੁਹਾਡੇ ਸਾਹਮਣੇ ਡਿਜ਼ਾਈਨ ਬਣੇ ਪਏ ਨੇ, ਹਨਾ, ਜਿਵੇਂ ਆਹ ਥੋੜ੍ਹੇ ਜਿਹੇ ਮੋਟੇ ਹੋ ਗਏ, ਆਹ ਉਦੋਂ ਮੋਟਾ ਹੋ ਗਿਆ, ਆਹ ਉਦੋਂ ਬਰੀਕ ਹੋ ਗਿਆ। ਤੇ ਇਸੇ ਤਰ੍ਹਾਂ ਇਹਦੀ ਜਿਹੜੀ ਅਲੱਗ-ਅਲੱਗ ਡਿਜ਼ਾਈਨਿੰਗ ਆ ਗਈ ਆ, ਛੋਟੇ ਕੱਟਾਂ ਦੇ ਵਿੱਚ ਹੋ ਗਏ, ਵੀ ਇਹ ਕੱਟਾਂ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਹੇ ਜਿਹਾ ਸੀਗਾ। ਤੇ ਤੁਹਾਨੂੰ ਦੱਸਦਾ ਵੀ ਇਹ ਉਦੋਂ ਬਾਅਦ ਤੁਹਾਨੂੰ ਮੈਂ ਅੰਦਰ ਲਿਜਾ ਕੇ ਵੀ ਦਿਖਾਊਂਗਾ ਜਿੱਥੇ ਕਟਿੰਗ ਹੋ ਰਹੀ ਹੈਗੀ। ਉਦੋਂ ਪਹਿਲਾਂ ਇਹ ਇਹੋ ਜਿਹੇ ਪੱਥਰਾਂ ਦੇ ਰੂਪ ਦੇ ਵਿੱਚ ਧਰਤੀ ਦੇ ਵਿੱਚੋਂ ਨਿਕਲਦਾ, ਜਾਂ ਆਪਾਂ ਕਹਿ ਦਈਏ ਵੀ ਇਡੂੰ ਵੀ ਵੱਡੇ ਵੱਡੇ ਪੱਥਰ ਹੁੰਦੇ ਹੈਗੇ। ਆਹ ਦੇਖੋ, ਜਿਵੇਂ ਆਪਣੀਆਂ ਦੀਵਾਰਾਂ ਤੇ ਲਾਇਆ ਹੁੰਦਾ, ਕਿੰਨੀ ਚਮਕ ਜਿਹੜੀ ਇਹਦੇ ਵਿੱਚ ਧੁੱਪ ਦੇ ਕਾਰਨ ਚਮਕੀ ਜਾਂਦਾ। ਕਈ ਵਾਰ ਇਹਨੂੰ ਐਂ ਵੱਢ ਦਿੰਦੇ ਆ ਤੇ ਆਹ ਐਂ ਉੱਪਰੋਂ ਵਿੰਗੜ ਖਿੱਬੜ ਜਾ ਆਪਾਂ ਆਪਣੀਆਂ ਦੀਵਾਰਾਂ ਤੇ ਲਾ ਦਿੰਦੇ ਆ ਤੇ ਉਵੇਂ ਹੋ ਜਾਂਦਾ। ਉਹ ਪਰਲੇ ਪਾਸੇ ਇਹਦੀ ਖੁਦਾਈ ਚੱਲ ਰਹੀ ਆ, ਮੈਂ ਤੁਹਾਨੂੰ ਉਹ ਵੀ ਦਿਖਾ ਕੇ ਲਿਆਉਣਾ ਗਾ। ਤੇ ਉਦੋਂ ਪਹਿਲਾਂ ਤੁਹਾਨੂੰ ਸਾਰਾ ਜਿਹੜਾ ਫੈਕਟਰੀ ਦਾ ਗੇੜਾ ਗਾ ਇੱਕ ਵਾਰੀ ਭਰਾਵੋ ਉਹ ਲਵਾ ਦਾਂ ਵੀ ਇਸ ਤਰੀਕੇ ਨਾਲ ਉਰੇ ਜਿਹੜਾ ਇਹ ਤਿਆਰ ਹੁੰਦਾ। ਤੇ ਜੇਕਰ ਇੱਥੋਂ ਤੁਸੀਂ ਆਪਦੇ ਘਰਾਂ ਦੇ ਲਈ ਮਟੀਰੀਅਲ ਮੰਗਵਾਉਣਾ ਨਾ ਇਹ, ਤਾਂ ਤੁਹਾਨੂੰ ਹੋਲਸੇਲ ਰੇਟ ਤੇ ਤੁਹਾਡੇ ਘਰੇ ਪਹੁੰਚ ਹੋ ਜੂਗੀ। ਬਸ ਤੁਹਾਨੂੰ ਜਿਹੜਾ ਕਿਰਾਇਆ ਗਾ ਉਹ ਦੇਣਾ ਪਊਗਾ ਤੇ ਪੇਮੈਂਟ ਬਾਈ ਇੱਥੇ ਇਹਨਾਂ ਦੇ ਖਾਤੇ ਦੇ ਵਿੱਚ ਪਾ ਦਿਓ ਤੇ ਇੱਥੋਂ ਤੁਹਾਡਾ ਇੰਨਾ ਕੁ ਫਾਇਦਾ ਹੋ ਜਾਊਗਾ। ਮੈਂ ਕਹਿਣਾ ਵੀ ਆਪਾਂ ਕਿਤੋਂ ਲੋਕਲ ਲੈ ਕੇ ਤੁਸੀਂ, ਹੈ ਨਾ, ਤਿੰਨ ਕੋਠੀਆਂ ਦੇ ਜਾਂ ਚਾਰ ਕੋਠੀਆਂ ਦੇ ਓਨੇ ਰੁਪਈਆਂ 'ਚ ਫਰਸ਼ ਲੱਗੂਗਾ, ਤੇ ਇੱਥੋਂ ਤੁਸੀਂ ਆਹ ਚੀਜ਼ ਨਾਲ ਆਪਦੇ ਘਰੇ, ਮੈਂ ਕਹਿੰਦਾ ਵੀ ਚਾਰ ਕੋਠੀਆਂ ਦੇ ਉਸ 'ਚ ਓਨਾ ਲੱਗ ਜੂਗਾ। ਤੇ ਜਿੰਨੇ ਨਾਲ ਤੁਸੀਂ ਇੱਥੋਂ ਆਪਾਂ ਕਹਿ ਦਈਏ ਇੱਕ ਕੋਠੀ ਦਾ ਜਿੰਨਾ ਆਪਾਂ ਨੂੰ ਖਰਚਾ ਪੈਂਦਾ, ਉਰੋਂ ਮੰਗਵਾਉਣ ਤੇ ਤੁਸੀਂ ਚਾਰ ਕੋਠੀਆਂ ਦਾ ਓਨਾ ਉਹ ਕਰ ਸਕਦੇ ਹੋ। ਤੇ ਇਹ ਸਾਰੀ ਚੀਜ਼ ਬਾਈ ਦੇਖੋ ਕਿਵੇਂ ਕਿਵੇਂ ਡਿਜ਼ਾਈਨਿੰਗ ਦੇ ਰੂਪ ਦੇ ਵਿੱਚ ਆਉਂਦੀ ਆ। ਤੇ ਉਦੋਂ ਬਾਅਦ ਇਹਨੂੰ ਅੰਦਰ ਕੱਟਦੇ ਹੈਗੇ, ਆਪਾਂ ਤੁਹਾਨੂੰ ਉਹ ਕੱਟਣ ਵਾਲਾ ਜਿਹੜਾ ਸਿਸਟਮ ਆ ਉਹ ਦਿਖਾਵਾਂਗੇ। ਰਾਮ ਰਾਮ ਜੀ।
ਤੇ ਉਹ ਤੁਹਾਨੂੰ ਦਿਖਾਵਾਂਗੇ ਸਾਰਾ। ਦੇਖੋ ਬਾਈ, ਤੇ ਇੱਧਰ ਉਧਰ ਖਦਾਨ ਹੈ, ਇਸਕੀ ਖਦਾਨ ਹੈ। ਤੇ ਇਹਨਾਂ ਤੋਂ ਅਸੀਂ ਲਈ ਪਰਮਿਸ਼ਨ ਤੇ ਇਹਨਾਂ ਦਾ ਉੱਪਰ ਤੁਹਾਨੂੰ ਆਪਾਂ ਨੰਬਰ ਵੀ ਪਾਵਾਂਗੇ, ਤੁਸੀਂ ਸਿੱਧਾ ਮੰਗਵਾਉਣਾ ਤਾਂ ਮੰਗਵਾ ਸਕਦੇ ਹੋ। ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਵੀ ਬਾਈ, ਜਿਵੇਂ ਆਪਣੇ ਆਹ ਘਰਾਂ ਦੇ ਵਿੱਚ ਨਾ ਆਪਾਂ ਇਹ ਚੀਜ਼ ਲਾਉਣੀ ਹੋਵੇ ਤਾਂ ਬਾਈ ਬਹੁਤ ਸੋਹਣੀ ਚੀਜ਼ ਆਪਾਂ ਕਹੀਏ ਵੀ ਇਹ ਬਣ ਸਕਦੀ ਹੈਗੀ। ਤੇ ਆਹ ਦੇਖੋ ਬਾਈ, ਮੈਂ ਕਹਿੰਦਾ ਕਿਆ ਬਾਤ ਹੈ। ਤੇ ਬਾਈ ਜੀ ਬਹੁਤ ਵਧੀਆ ਕੁਆਲਿਟੀ ਦਾ ਆਪਾਂ ਤੁਹਾਨੂੰ ਗੌਰੀ ਸਟੋਨ ਸਪਲਾਇਰਸ ਤੋਂ ਦਿਖਾਉਣੇ ਆਗੇ। ਜਿਵੇਂ ਆਹ ਮਟੀਰੀਅਲ ਪਿਆ, ਇਹ ਕਿੰਨੇ ਸਾਈਜ਼ ਵਾਲਾ ਜੀ?
ये 22-22 आता है सर।
22-22 का।
इसका रेट 22 रुपये है।
ठीक है, 22 रुपये फुट है।
स्क्वायर फीट का, स्क्वायर फीट का है।
ठीक है, ठीक है, यानी कि एक पीस की बात करें तो अच्छा, 25 mm ਬਾਈ ਇਹਦੀ ਮੋਟਾਈ ਹੈਗੀ।
हाँ, इसका 25 mm मोटाई आता है।
ਤੇ इसे हम आम घरों में लगाने के लिए बरत सकते हैं।
हाँ, इसमें ये 23-23 है।
अच्छा, फ्लोर के लिए, हाँ ये 23 23, इसकी दोनों साइड बरत सकते हैं।
फ्लोर के लिए ये मेन, फ्लोर के लिए मेन आता है ये, इसका 23-23 है। दोनों साइड लग सकती है इसके साथ।
ਠੀਕ ਹੈ। ਤੇ ਇੱਕ ਬਾਈ ਜਿਹੜਾ ਨਿੰਬਾੜਾ ਸਟੋਨ ਦੀ, ਹਾਂਜੀ ਠੀਕ ਹੈ,
और इसकी जो अपन पॉलिश करवाएंगे तो ये कलर बैठता है इसके अंदर। ये कलर आप देखिए, ये ग्रे कलर आता है, एकदम डार्क ग्रे कलर आएगा इसका।
ठीक है, ठीक है, बिल्कुल। इसकी पॉलिश का क्या खर्चा आ जाता है बाद में?
पॉलिश का तो अपन घर में लगाने के बाद करवाते हैं अधिकतर इंसान की मिरर पॉलिश लगाता है ना, लगाने के बाद ही हो पाती है।
ठीक है, ठीक है, ठीक है, ठीक है, बिल्कुल जी बिल्कुल। जैसे जी आ गया जी,
ये 1 फुट के अंदर माल है ये सब।
ये कितने के?
ये 1 फुट के अंदर माल है, लंबाई 6 फुट है इसका, 6 फुट, 5 फुट, 3 फुट, जो चाहिए जो साइज मिल जाएगा इसका।
ठीक है, ठीक है, बिल्कुल।
और ये 2.5 2 का रेट है।
ये 2.5 2 का आ गया।
इसमें 29-23 भी आ जाता है और 22 भी आता है।
ठीक है, ठीक है, रेट सारे का इसका
22 और 23 जैसा कस्टमर को जैसा रिक्वायरमेंट रहता है वैसा देते हैं। इसका रेट रहता है 30 रुपये।
हाँ हाँ हाँ, 30 रुपये, ठीक है।
जी
इसकी भी दो, मान लो जो निम्बाड़ा स्टोन है उसकी दोनों साइड जो है बरत सकते हैं ना।
जी, दोनों साइड वाला आती है।
ठीक है, बिल्कुल जी बिल्कुल।
और इसमें एक साइड वाला लेना चाहें तो उसकी रेट बहुत कम रहती है अपने।
अच्छा, एक साइड वाले की ਬਸ।
हाँ, 15 रुपीज़ ओनली, ओनली।
ਜੇ ਇਹ ਕਹਿੰਦੇ ਬਾਈ ਇਹਦੇ ਦੋਨੇ ਸਾਈਜ਼ ਤੁਸੀਂ ਵਰਤਣੇ, ਦੋਨੇ ਸਾਈਡਾਂ ਵਰਤਣੀਆਂ ਨੇ, ਤਾਂ ਇਹ ਤੁਹਾਨੂੰ ਪਊਗਾ 30 ਰੁਪਏ ਫੁੱਟ। ਜੇ ਤੁਸੀਂ ਇੱਕ ਸਾਈਡ ਵਾਲਾ ਲੈਣਾ ਵੀ ਇੱਕ ਸਾਈਡ ਹੀ ਵਰਤੀ ਜਾਵੇ, ਉਹ ਸਿਰਫ ਤੁਹਾਨੂੰ 15 ਰੁਪਏ ਫੁੱਟ ਦੇ ਵਿੱਚ ਪੈ ਜਾਊਗਾ।
इसमें ये 3 फुट, इसमें 4 फुट तक, इसमें एक ही रेट है 30 रुपीज़।
ਠੀਕ ਹੈ, ਠੀਕ ਹੈ। ਜੇ ਮੰਨ ਲਓ 4 ਫੁੱਟ ਤੱਕ ਆ ਲੰਬਾਈ ਇਸਕੀ, 2 ਹੈ ਜਾਂ 1.5 ਹੈ?
हाँ, ये 3 2 2 2 फीट है, 23 इंची आएगा ये।
3 2, ਠੀਕ ਹੈ, ਠੀਕ ਹੈ।
और ये 3, 3.5 और ये 4 फुट का पड़ा है अपने पास जी।
3 3 ਬਾਈ 2, ਜੇ 4 ਫੁੱਟ ਕਾ ਆ ਗਿਆ, ਠੀਕ ਹੈ ਜੀ।
अपने माल के अंदर सर के अंदर कोई भी लाइन डोरा नहीं दिखेगा आपको।
ਹਾਂਜੀ, ਠੀਕ ਹੈ,
खास बात यह है कि कोई लाइन डोरा नहीं दिखेगा, एकदम क्लियर माल है।
ਬਿਲਕੁਲ ਜੀ ਬਿਲਕੁਲ
ये 4.5 फुट है, ये 5 फुट है।
ਬਿਲਕੁਲ।
इसका रेट है 32 रुपया।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ।
और इसमें 7 फुट तक आता है, वो 35 रुपया फुट पड़ेगा जी।
ਠੀਕ ਹੈ, ਠੀਕ ਹੈ, 7 ਫੁੱਟ ਤੱਕ ਆਉਂਦਾ ਗਾ, ਠੀਕ ਹੈ।
ऊपर पड़ा है।
ਤੇ ਆ ਇਧਰਲੇ ਪਾਸੇ ਆ ਗਿਆ ਜੀ, ਤੇ ਠੀਕ ਹੈ, यानी कि हम कहेंगे जे 3 फुट से शुरू होकर ਜਾਂ है ना, ਹਾਂ 7 ਫੁੱਟ ਤੱਕ ਤੁਸੀਂ ਇਹੋ ਜਿਹੀ ਕੁਆਲਿਟੀ ਇਹਨਾਂ ਤੋਂ ਲੈ ਸਕਦੇ ਹੋ।
ये 6.5 फुट है और इधर 7 फुट रखा है। ये 7 फुट का है जी, जो वो 7 फुट तक जाता है।
ਤੇ ਸਭ ਤੋਂ ਵੱਡੀ ਗੱਲ ਕੀ ਹੈ ਵੀ ਇਹਦੀਆਂ ਤੁਸੀਂ ਜਿਹੜੀਆਂ ਦੋਨੋਂ ਸਾਈਡਾਂ ਨੇਗੀਆਂ ਉਹ ਵਰਤ ਸਕਦੇ ਹੋ, ਦੋਨੋਂ ਸਾਈਡਾਂ ਵਰਤੋਂ ਦੇ ਵਿੱਚ ਆਉਂਦੀਆਂ ਨੇ।
प्लस थिकनेस, दोनों साइड के बाद थिकनेस भी 25 mm है।
ਬਿਲਕੁਲ ਜੀ, ਤੇ ਠੀਕ ਹੈ ਜੀ, ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਕੀ ਹੈ ਵੀ ਤੁਸੀਂ ਇਹਨਾਂ ਨੂੰ 50% ਪੇਮੈਂਟ ਤੁਹਾਨੂੰ ਪਹਿਲਾਂ ਪਾਉਣੀ ਪਊ। ਕੋਈ ਵੀ ਕੁਆਲਿਟੀ ਆ, ਜਿਵੇਂ ਤੁਸੀਂ ਆਹ ਸਾਰਾ ਦੇਖਿਆ ਹੈਗਾ, ਕੋਈ ਵੀ ਸਾਈਜ਼ ਆ ਤਾਂ ਉਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਇਹਨਾਂ ਨੂੰ ਭੇਜ ਦਿਓ ਵੀ ਸਾਨੂੰ ਆਹ ਸਾਈਜ਼ ਦੇ ਵਿੱਚ ਚਾਹੀਦਾ ਹੈਗਾ ਤੇ ਜਾਂ ਆਹ ਲੰਬਾਈ ਦੇ ਵਿੱਚ ਚਾਹੀਦਾ ਜਾਂ ਇਹਦੇ ਵਿੱਚ ਚਾਹੀਦਾ ਹੈਗਾ। ਇਹ ਤੁਹਾਡੇ ਨਾਲ ਰੇਟ ਦੀ ਗੱਲਬਾਤ ਕਰ ਲਿਓ। 50% ਪੇਮੈਂਟ ਪਾ ਦਿਓ ਇਹਨਾਂ ਨੂੰ ਪਹਿਲਾਂ, ਬਾਕੀ ਜਦੋਂ ਤੁਹਾਡੀ ਗੱਡੀ ਲੋਡ ਹੋ ਗਈ ਡਰਾਈਵਰ ਨਾਲ ਗੱਲ ਕਰਕੇ ਪੂਰੀ ਪੇਮੈਂਟ ਉਦੋਂ ਪਾਉਣੀ ਹੈਗੀ। ਤੇ ਗੱਡੀ 24 ਤੋਂ 37 ਘੰਟਿਆਂ ਦੇ ਵਿੱਚ ਵਿੱਚ ਇੱਥੋਂ ਜਿੰਨਾ ਆਪਣਾ ਸਫ਼ਰ ਹੈ, 1000 ਕੁ ਕਿਲੋਮੀਟਰ ਪੈ ਜਾਂਦਾ ਪੰਜਾਬ ਟੋਟਲੀ, ਇੱਥੋਂ ਲਾਈਏ 1000 ਜਾਂ 1200 ਪੈ ਜਾਂਦਾ, ਤਾਂ 24 ਤੋਂ 37 ਘੰਟੇ ਦੇ ਵਿੱਚ ਵਿੱਚ ਜਿਹੜੀ ਗੱਡੀ ਆ ਉਹ ਤੁਹਾਡੇ ਘਰੇ ਪਹੁੰਚ ਜਾਣੀ ਹੈ। ਠੀਕ ਹੈ ਜੀ, बिल्कुल जी, आपका बहुत बहुत धन्यवाद जो आपने हमारे किसान भाइयों को इसकी जानकारी दी।
ठीक है सर।